ਸੋ ਜਦੋਂ ਇਹ ਕਨਸਪੀਰੇਸੀ ਕੇਸ ਸੀਗੀ ਤੇ ਇਹਦੇ 20 ਕੁ ਬੰਦੇ, 20 ਸਟੂਡੈਂਟਸ ਇਹਨਾਂ ਨੇ ਅਰੈਸਟ ਕਰ ਲਏ ਪੁਲਿਸ ਨੇ। ਮੇਰੀ ਸਭ ਤੋਂ ਪਹਿਲਾਂ ਗਵਾਹੀ ਹੋਈ ਤੇ ਉਹ ਗਵਾਹੀ ਬਿਲਕੁਲ ਠੀਕ ਚੱਲੀ। ਉਸ ਤੋਂ ਬਾਅਦ ਉਹ ਫਿਰ ਉਹ ਕੇਸ ਜਦੋਂ ਚੱਲਦਾ ਰਿਹਾ, ਉਹ ਮੇਰਾ ਖਿਆਲ ਨੀਅਰਲੀ 20-22 ਮਹੀਨੇ ਚੱਲਿਆ ਤੇ 20-22 ਮਹੀਨਿਆਂ 'ਚ ਉਹ ਸਾਰੇ ਬਰੀ ਹੋ ਗਏ, ਕਿਉਂਕਿ ਮਿਸਿਸ ਪ੍ਰਿਥੀਪਾਲ ਸਿੰਘ ਇਕੱਲੇ ਹੀ ਸੀਗੇ, ਉਹਨਾਂ ਦੀ ਇੱਕ 3 ਸਾਲ ਦੀ ਉਦੋਂ ਬੇਟੀ ਸੀ। ਸੋ ਉਹ ਲੇਡੀ ਨੂੰ ਬੜੀ ਸਟਰਗਲ ਕਰਨੀ ਪਈ to get support from people. ਪਰ ਮੈਂ ਦੇਖਿਆ ਸੀ ਕਿ ਜਿਹੜੇ ਸਰਕਾਰੀ ਵਕੀਲ ਵੀ ਸੀਗੇ ਤੇ ਉਹ ਵੀ ਕੋਈ ਜ਼ਿਆਦਾ ਇੰਟਰਸਟ ਨਹੀਂ ਲੈਂਦੇ ਸੀਗੇ। ਜਦੋਂ ਇਹ ਬਰੀ ਹੋ ਗਏ, ਉਸ ਤੋਂ ਬਾਅਦ ਕੁਝ ਮਹੀਨਿਆਂ ਬਾਅਦ ਜਾਂ ਨੀਅਰਲੀ ਸਾਲ ਬਾਅਦ, ਹੁਣ ਮੈਨੂੰ ਐਗਜ਼ੈਕਟ ਨਹੀਂ ਯਾਦ, ਬਚਿੱਤਰ ਸਿੰਘ ਨੇ ਸਰੈਂਡਰ ਕੀਤਾ। ਜਦੋਂ ਬਚਿੱਤਰ ਸਿੰਘ ਨੇ ਸਰੈਂਡਰ ਕੀਤਾ ਤੇ ਉਹਨੇ he asked for identification parade. Identification parade ਹੋਈ ਲੁਧਿਆਣੇ ਜੇਲ੍ਹ ਦੇ ਵਿੱਚ। ਉਹਨਾਂ ਨੇ ਜਦੋਂ ਆਵਾਜ਼ ਪਈ ਤੇ ਮੈਂ ਅੰਦਰ ਗਿਆ, ਉੱਥੇ ਇਹ 10 ਕੁ ਜਣੇ ਖੜੇ ਸੀਗੇ, ਨੀਅਰਲੀ ਸੇਮ ਹਾਈਟ ਤੇ ਸੇਮ ਬਿਲਡ ਦੇ, ਕੱਪੜੇ ਵੀ ਮੋਰ ਔਰ ਲੈਸ ਸੇਮ ਪਾਏ ਹੋਏ ਸੀਗੇ। ਤੇ ਮੈਂ ਪਹਿਲਾਂ ਇੱਕ ਪੂਰਾ ਰਾਊਂਡ ਲਗਾਇਆ, ਉਹਨਾਂ ਨੂੰ ਹਰੇਕ ਨੂੰ ਧਿਆਨ ਨਾਲ ਦੇਖਿਆ। ਫਿਰ ਮੈਂ ਵਾਪਸ ਆ ਕੇ ਤੇ ਬਚਿੱਤਰ ਦੇ ਮੈਂ ਉਹਨੂੰ ਗੁੱਟ ਤੋਂ ਫੜਿਆ, ਮੈਂ ਕਿਹਾ, "ਜੀ, ਇਹ ਆਦਮੀ ਹੈ।"